ਨਜ਼ਰ ਪਾਉਂਦੇ ਹਾਂ Punjab ਦੇ ਮੌਸਮ ਤੇ। ਪਿਛਲੇ 24 ਘੰਟਿਆਂ ਦੌਰਾਨ Punjab ਦੇ ਵਿੱਚ ਤਾਪਮਾਨ 0.4 ਡਿਗਰੀ ਸੈਲਸੀਅਸ ਤੋਂ ਥੋੜ੍ਹਾ ਜਿਹਾ ਵੱਧ ਦਰਜ ਕੀਤਾ ਗਿਆ। ਇਸ ਵਾਧੇ ਦੇ ਕਾਰਨ ਸੂਬੇ ਦੇ ਵਿੱਚ ਤਾਪਮਾਨ ਆਮ ਨਾਲੋਂ 3% ਰਹਿ ਗਿਆ ਹੈ। ਹਾਲ ਹੀ ਦੇ ਵਿੱਚ ਹੋਈ ਬਾਰਿਸ਼ ਅਤੇ ਸਰਗਰਮ ਪੱਛਮੀ ਗੜਬੜੀ ਦੇ ਕਾਰਨ ਸੂਬੇ ਦੇ ਵਿੱਚ ਰਾਤਾਂ ਠੰਡੀਆਂ ਤੇ ਦਿਨ ਦਾ ਤਾਪਮਾਨ ਵੀ ਘਟਿਆ। ਰਾਤ ਅਤੇ ਸਵੇਰ ਸਾਰ ਸਰਦੀ ਵਧੀ ਹੈ। Punjab ਦੇ ਵਿੱਚ ਆਮ ਤੌਰ ਤੇ ਰਾਤ ਵੇਲੇ ਅਤੇ ਸਵੇਰ ਸਾਰ ਲੋਕਾਂ ਨੇ ਪੂਰਾ ਸਰੀਰ ਢੱਕਣ ਵਾਲੇ ਕੱਪੜੇ ਪਾਉਣੇ ਸ਼ੁਰੂ ਕਰ ਦਿੱਤੇ ਨੇ। ਸੋ ਟੀ-ਸ਼ਰਟ ਦਾ ਦੌਰ ਸਵੇਰੇ ਅਤੇ ਰਾਤ ਨੂੰ ਚਲਾ ਗਿਆ ਹੈ, ਕਿਉਂਕਿ ਠੰਡ Punjab ਦੇ ਵਿੱਚ ਵੱਧ ਗਈ ਹੈ। ਰਾਤ ਨੂੰ ਸੌਣ ਵੇਲੇ ਇਸਤੇਮਾਲ ਕੀਤੀਆਂ ਜਾਂਦੀਆਂ ਚਾਦਰਾਂ ਵੀ ਬਦਲ ਗਈਆਂ ਨੇ। ਲੋਕਾਂ ਨੇ ਮੋਟੇ ਕੱਪੜੇ ਰਾਤ ਨੂੰ ਸੌਣ ਵੇਲੇ ਉੱਪਰ ਲੈਣੇ ਸ਼ੁਰੂ ਕਰ ਦਿੱਤੇ ਨੇ। ਖਾਸ ਤੌਰ ਤੇ ਪੱਖੇ ਵੀ ਬੰਦ ਹੋ ਗਏ ਨੇ। ਸੋ ਰਾਤ ਵੇਲੇ ਜਿਹੜੇ ਪੱਖੇ ਚੱਲਦੇ ਸਨ, ਰਾਤ ਦੀ ਠੰਡ ਕਰਕੇ ਲਗਭਗ ਉਹ ਪੱਖੇ ਬੰਦ ਹੋ ਗਏ ਨੇ, ਕਿਉਂਕਿ ਰਾਤ ਵੇਲੇ ਤਾਪਮਾਨ ਹੈ ਜਿਹੜਾ ਉਹ 20 ਦੇ ਆਸ-ਪਾਸ ਚਲਾ ਜਾਂਦਾ, ਕਿਉਂਕਿ ਤਾਪਮਾਨ Punjab ਦੇ ਵਿੱਚ ਘਟ ਗਿਆ ਹੈ। ਰਾਤ ਵੇਲੇ ਲਗਭਗ ਠੰਡ ਦਾ ਆਗਾਜ਼ ਹੋ ਚੁੱਕਾ ਹੈ। ਸਵੇਰ ਸਾਰ ਵੀ ਹਲਕੀ ਠੰਡਕ ਦਾ ਅਹਿਸਾਸ Punjab ਦੇ ਵਿੱਚ ਹੋ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ ਹੋਰ ਵੀ ਘਟਣ ਦੇ ਆਸਾਰ ਨੇ, ਕਿਉਂਕਿ Punjab ਦੇ ਵਿੱਚ ਜਿਉਂ-ਜਿਉਂ ਅੱਗੇ ਸਰਦੀ ਵੱਲ ਵਾਧਾ ਹੋ ਰਿਹਾ, ਤਿਵੇਂ-ਤਿਵੇਂ ਤਾਪਮਾਨ ਵੀ Punjab ਦੇ ਵਿੱਚ ਲਗਾਤਾਰ ਘਟੇਗਾ। ਮੌਸਮ ਵਿਗਿਆਨ ਕੇਂਦਰ ਦੇ ਮੁਤਾਬਕ ਸੂਬੇ ਦੇ ਵਿੱਚ ਸਭ ਤੋਂ ਵੱਧ ਤਾਪਮਾਨ ਫਰੀਦਕੋਟ ਦੇ ਵਿੱਚ ਦਰਜ ਕੀਤਾ ਗਿਆ, ਜਿੱਥੇ 33.5 ਡਿਗਰੀ ਤਾਪਮਾਨ ਰਿਕਾਰਡ ਕੀਤਾ ਗਿਆ। Punjab ਦੇ ਜ਼ਿਆਦਾਤਰ ਸ਼ਹਿਰਾਂ ਦੇ ਵਿੱਚ 30 ਡਿਗਰੀ ਦੇ ਆਸ-ਪਾਸ ਤਾਪਮਾਨ ਇਸ ਵੇਲੇ ਰਿਕਾਰਡ ਕੀਤਾ ਜਾ ਰਿਹਾ ਹੈ। ਲੁਧਿਆਣਾ ਦੀ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ 30.6 ਡਿਗਰੀ, ਪਟਿਆਲਾ ਦੇ ਵਿੱਚ 30.7 ਡਿਗਰੀ ਸੈਲਸੀਅਸ, ਬਠਿੰਡਾ ਦੇ ਵਿੱਚ 31 ਡਿਗਰੀ ਸੈਲਸੀਅਸ ਤੇ ਰੂਪਨਗਰ ਦੇ ਵਿੱਚ 30 ਡਿਗਰੀ ਸੈਲਸੀਅਸ ਤਾਪਮਾਨ ਰਿਕਾਰਡ ਕੀਤਾ ਗਿਆ। ਇਸ ਤੋਂ ਇਲਾਵਾ ਪਠਾਨਕੋਟ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ 28.5 ਡਿਗਰੀ, ਅੰਮ੍ਰਿਤਸਰ ਦੇ ਵਿੱਚ 29.3 ਡਿਗਰੀ, ਗੁਰਦਾਸਪੁਰ ਦੇ ਵਿੱਚ 28.5 ਡਿਗਰੀ, ਐਸਬੀਐਸ ਨਗਰ ਦੇ ਵਿੱਚ 28.5 ਡਿਗਰੀ, ਫਾਜ਼ਿਲਕਾ 'ਚ 29.6 ਡਿਗਰੀ, ਫਿਰੋਜ਼ਪੁਰ 'ਚ 29 ਡਿਗਰੀ, ਹੁਸ਼ਿਆਰਪੁਰ ਦੇ ਵਿੱਚ 28.5 ਡਿਗਰੀ, ਮੋਹਾਲੀ ਦੇ ਵਿੱਚ 29.9 ਡਿਗਰੀ ਤਾਪਮਾਨ ਰਿਕਾਰਡ ਕੀਤਾ ਗਿਆ। ਭਾਵ ਤਾਪਮਾਨ ਦੇ ਮਾਮਲੇ ਦੇ ਵਿੱਚ ਮਾਲਵੇ ਦੇ ਵਿੱਚ ਫਿਲਹਾਲ ਤਾਪਮਾਨ ਹੈ ਜਿਹੜਾ 2 ਤੋਂ 3 ਡਿਗਰੀ ਵੱਧ ਰਿਕਾਰਡ ਕੀਤਾ ਜਾ ਰਿਹਾ, ਜਦਕਿ ਮਾਝਾ ਇਲਾਕੇ ਦੇ ਵਿੱਚ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ ਦੇ ਵਿੱਚ ਜੋ ਤਾਪਮਾਨ ਹੈ ਉਹ ਵਿਆਪਕ ਪੱਧਰ ਤੇ ਠੰਡ ਨੇ ਆਪਣੀ ਲਪੇਟ ਦੇ ਵਿੱਚ ਲੈ ਗਿਆ। 28 ਇਸ਼ਾਰੀਆ ਵੱਧ ਤੋਂ ਵੱਧ ਤਾਪਮਾਨ ਰਿਕਾਰਡ ਕੀਤਾ ਜਾ ਰਿਹਾ ਇਹਨਾਂ ਇਲਾਕਿਆਂ ਦੇ ਵਿੱਚ। ਮੋਹਾਲੀ, ਚੰਡੀਗੜ੍ਹ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਤਾਪਮਾਨ 28-29 ਡਿਗਰੀ ਰਿਕਾਰਡ ਕੀਤਾ ਜਾ ਰਿਹਾ। ਸੋ ਠੰਡ ਦਾ ਪ੍ਰਭਾਵ ਦਿਨੋ ਦਿਨ ਵੱਧਦਾ ਜਾ ਰਿਹਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਪਾਰਾ Punjab ਦੇ ਵਿੱਚ ਹੋਰ ਵੀ ਡਿੱਗੇਗਾ ਅਤੇ ਵਿਆਪਕ ਪੱਧਰ ਤੇ ਠੰਡ ਦਾ ਅਸਰ ਦੇਖਣ ਨੂੰ ਮਿਲੇਗਾ।